ਚਿਰ ਉਹ ਜਿਮਨੀ ਚੋਣਾਂ ਨਹੀਂ ਹੁੰਦੀਆਂ, ਉਦੋਂ ਤੱਕ ਪੰਜਾਬ ਸਕੱਤਰੇਤ ਜਿਹੜਾ ਆ, ਉਹਦੇ ਵਿੱਚ ਰੌਣਕਾਂ, ਉਹਦੇ ਵਿੱਚ ਸਰਗਰਮੀਆਂ, ਉਹਦੇ ਵਿੱਚ ਪੰਜਾਬ ਸਰਕਾਰ ਦੀਆਂ ਮੀਟਿੰਗਾਂ, ਕੈਬਨਿਟਾਂ ਦਾ ਜੁੜਨਾ ਜਿਹੜਾ ਆ, ਉਹ ਸੰਭਵ ਨਹੀਂ ਲੱਗਦਾ।
ਜੀ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਹੁਣ ਲੰਘੀਆਂ ਨੇ, ਹੁਣ ਜ਼ਿਮਨੀ ਚੋਣਾਂ ਪੰਜਾਬ ਦੇ ਪੰਜ ਵਿਧਾਨ ਸਭਾ ਹਲਕਿਆਂ ਦੇ ਵਿੱਚ ਹੋਣਗੀਆਂ, ਕਿ ਇਹ ਸਾਰਾ ਸਾਲ ਜਿਹੜਾ ਇਹ ਚੋਣਾਂ ਦੇ ਵਿੱਚ ਲੰਘ ਜਾਏਗਾ, ਤਾਂ ਵਿਕਾਸ ਦੇ ਕੰਮ ਜਿਹੜੇ ਨੇ ਉਹ ਕਦੋਂ ਹੋਣਗੇ?
ਜਦੋਂ ਤੋਂ ਲੋਕ ਸਭਾ ਚੋਣਾਂ ਦਾ ਰੌਲਾ ਸ਼ੁਰੂ ਹੋਇਆ, ਪੰਜਾਬ ਸਕੱਤਰੇਤ ਦੇ ਬਨੇਰਿਆਂ ਤੇ ਕਾਂ ਹੀ ਬੋਲ ਰਹੇ। ਪ੍ਰਚਾਰ ਚੱਲੂਗਾ। ਔਰ ਸਭ ਤੋਂ ਵੱਡੀ ਗੱਲ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੇ ਬੜਾ ਸਪਸ਼ਟ ਐਲਾਨ ਕਰ ਦਿੱਤਾ ਵੀ ਉਹਨਾਂ ਨੇ ਜਲੰਧਰ ਆਪਣਾ ਕਿਰਾਏ ਦਾ ਘਰ ਲੈ ਲਿਆ ਤੇ ਉਹ ਤੇ ਹੁਣ ਉੱਥੇ ਡੇਰਾ ਲਾ ਕੇ ਬੈਠਣਗੇ, ਜਿਮਨੀ ਚੋਣਾਂ ਨੂੰ ਮੁੱਖ ਰੱਖ ਲਿਆ। ਸੋ ਇਹ ਸਾਰੀ ਪ੍ਰਕਿਰਿਆ ਤੋਂ ਬੜਾ ਸਪਸ਼ਟ ਹੈ ਵੀ ਪੰਜਾਬ ਸਕੱਤਰੇਤ ਦੇ, ਜੇ ਸਿੱਧੇ ਦੇਸੀ ਸ਼ਬਦਾਂ 'ਚ ਕਹਿ ਲਈਏ, ਬਨੇਰਿਆਂ 'ਚ ਲੱਗਦਾ ਵੀ ਇਹ ਸਾਰਾ ਸਾਲ ਹੀ ਕਾਂ ਹੀ ਬੋਲਣਗੇ। ਦਸ ਜੁਲਾਈ ਤੋਂ ਬਾਅਦ ਅਗਲੀ ਕੜੀ ਸ਼ੁਰੂ ਹੋ ਜੂਗੀ, ਚਾਰ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ, ਤੇ ਲੱਗਦਾ ਫਿਰ ਉਦੋਂ ਤੱਕ ਪੰਜਾਬ ਸਕੱਤਰੇਤ ਸੁੰਨਸਾਨ ਰਹੂਗਾ। ਪੰਜਾਬ ਸਕੱਤਰੇਤ ਵਿੱਚ ਕੋਈ ਕਾਰਗੁਜ਼ਾਰੀ ਚੱਲਣ ਦੇ ਆਸਾਰ ਨਹੀਂ, ਔਰ ਮੁੱਖ ਮੰਤਰੀ ਦਾ ਦਫ਼ਤਰ ਵੀ ਜਿਹੜਾ ਉਹ ਵੀ ਫਿਰ ਉਦੋਂ ਅਟਕ ਜਾਏਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੀ ਆਮ ਆਦਮੀ ਪਾਰਟੀ ਦੀ ਸਾਰੀ ਕਮਾਂਡ ਸਾਂਭ ਕੇ ਤੇ ਚੋਣ ਪ੍ਰਚਾਰ ਕਰਨਾ। ਸੋ ਚਾਰ ਜਿਮਨੀ ਚੋਣਾਂ ਜਿਹੜੀਆਂ ਨੇ, ਉਹ ਅਗਸਤ ਦੇ ਅਖੀਰ 'ਚ ਹੁੰਦੀਆਂ ਨੇ, ਸਤੰਬਰ ਦੇ ਸ਼ੁਰੂ 'ਚ ਹੁੰਦੀਆਂ ਨੇ ਜਾਂ ਸਤੰਬਰ ਦੇ ਅਖੀਰ 'ਚ ਹੁੰਦੀਆਂ ਨੇ। ਅੰਦਾਜ਼ਾ ਇਹ ਲਾਇਆ ਜਾ ਸਕਦਾ ਵੀ ਜਿੰਨਾ
ਕਿਹਾ ਇਹ ਵੀ ਜਾ ਰਿਹਾ ਹੈ ਕਿ ਪੰਚਾਇਤੀ ਚੋਣਾਂ ਤੇ ਨਗਰ ਨਿਗਮ ਦੀਆਂ ਚੋਣਾਂ ਵੀ ਇਸੇ ਸਾਲ ਦੇ ਵਿੱਚ ਹੋਣਗੀਆਂ।
ਦੇਖੋ, ਡਿਊ ਨੇ, ਪੰਚਾਇਤ ਚੋਣਾਂ ਵੀ ਡਿਊ ਨੇ ਔਰ ਨਗਰ ਨਿਗਮ ਦੀਆਂ ਚੋਣਾਂ ਵੀ ਡਿਊ ਹੈ। ਔਰ ਇਹ ਵੀ ਜਾਣਕਾਰੀ ਮਿਲੀ ਸੀ ਵੀ ਜਦੋਂ ਭਗਵੰਤ ਸਿੰਘ ਮਾਨ ਚਾਰ ਜੂਨ ਦੇ ਨਤੀਜਿਆਂ ਤੋਂ ਬਾਅਦ ਵੱਖ-ਵੱਖ ਆਪਣੀ ਲੀਡਰਸ਼ਿਪ ਨਾਲ ਮੀਟਿੰਗਾਂ ਕਰ ਰਹੇ ਸੀ ਹੇਠਲੇ ਪੱਧਰ ਦੀ, ਤੇ ਉਦੋਂ ਇੱਕ ਆਵਾਜ਼ ਵੀ ਉੱਠੀ ਹੈ ਵੀ ਪੰਚਾਇਤ ਚੋਣਾਂ ਸਾਨੂੰ ਜਲਦੀ ਕਰਵਾਉਣੀਆਂ ਚਾਹੀਦੀਆਂ, ਉਹਦੇ ਨਾਲ ਸਾਨੂੰ ਪੋਲੀਟੀਕਲੀ ਫਾਇਦਾ
ਤਾਂ ਹਾਂਜੀ ਦੋਸਤੋ, ਜਿਵੇਂ ਕਿ